ਮਰਿਆਦਾ ਕੀ ਹੈ ਅਤੇ ਇਸ ਦੀ ਅਸਲ ਮਹੱਤਤਾ ਕੀ ਹੈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਲੰਗਰ ਦੀ ਰੀਤ ਚਲਾਈ, ਉਹ ਸਮਾਜ ਵਿੱਚ ਸੇਵਾ, ਨਿਮਰਤਾ, ਸਮਾਨਤਾ ਅਤੇ ਨਾਮ ਸਿਮਰਨ ਨੂੰ ਵਧਾਉਣ ਲਈ ਸੀ। ਲੰਗਰ ਉਹਨਾਂ ਲਈ ਸੀ ਜੋ ਦਿਲੋਂ ਭੁੱਖੇ ਸਨ, ਲੋੜਵੰਦ, ਗਰੀਬ ਜਾਂ ਉਹਨਾਂ ਲਈ ਜੋ ਆਪਣੇ ਜੀਵਨ ਨੂੰ ਗੁਰਸਿੱਖੀ ਰਾਹ ਤੇ ਲਿਜਾ ਰਹੇ ਸਨ। ਇਹ ਸਿਰਫ ਭੁੱਖ ਮਿਟਾਉਣ ਲਈ ਨਹੀਂ, ਸਗੋਂ ਅੰਦਰਲੀ ਭੁੱਖ ਮਿਟਾਉਣ ਦੀ ਗੱਲ ਸੀ। ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਏਕਤਾ ਅਤੇ ਬਰਾਬਰੀ ਦਾ ਸੰਦੇਸ਼ ਹੈ। ਗੁਰੂ ਘਰ ਦਾ ਲੰਗਰ ਪ੍ਰਸ਼ਾਦ ਹੈ, ਪਰ ਇਹ ਸਿਰਫ ਰੱਜ ਕੇ ਖਾਣ ਲਈ ਨਹੀਂ, ਸਗੋਂ ਮਰਿਆਦਾ ਅਤੇ ਭਾਵਨਾ ਨਾਲ ਛਕਣ ਲਈ ਹੈ। ਜੇ ਤੁਸੀਂ ਘਰੋਂ ਰੱਜੇ ਪੁੱਜੇ ਹੋ ਅਤੇ ਤੁਹਾਡੇ ਘਰ ਰੋਜ਼ਾਨਾ ਚੰਗੀ ਰੋਟੀ ਬਣਦੀ ਹੈ, ਤਾਂ ਗੁਰੂ ਘਰ ਲੰਗਰ ਵਿੱਚ ਸਿਰਫ ਇੱਕ ਜਾਂ ਦੋ ਪ੍ਰਸ਼ਾਦੇ ਹੀ ਛਕੋ, ਉਹ ਵੀ ਪ੍ਰਸ਼ਾਦ ਦੇ ਤੌਰ ਤੇ, ਨਾ ਕਿ ਸਵਾਦ ਦੇ ਲਾਲਚ ਨਾਲ। ਅਤੇ ਗੁਰੂ ਘਰ ਦਾ ਲੰਗਰ ਲੋੜ ਮੁਤਾਬਕ ਹੀ ਲੈਣਾ ਚਾਹੀਦਾ ਹੈ, ਇਸ ਨੂੰ ਜੂਠਾ ਨਹੀਂ ਛੱਡਣਾ ਚਾਹੀਦਾ। ਇਹ ਲੰਗਰ ਉਹਨਾਂ ਲਈ ਛੱਡੋ ਜੋ ਸੱਚਮੁੱਚ ਭੁੱਖੇ ਹਨ। ਲੰਗਰ ਛਕਣ ਤੋਂ ਬਾਅਦ ਥੋੜ੍ਹੀ ਦੇਰ ਗੁਰੂ ਘਰ ਵਿੱਚ ਸੇਵਾ ਜ਼ਰੂਰ ਕਰੋ, ਚਾਹੇ ਉਹ ਬਰਤਨ ਧੋਣ ਦੀ ਹੋਵੇ ਜਾਂ ਵਰਤਾਉਣ ਦੀ। ਹਰ ਸੇਵਾ ਗੁਰੂ ਦੀ ਰਜ਼ਾ ਵਿੱਚ ਹੋਣੀ ਚਾਹੀਦੀ ਹੈ। ਜਾਣ ਲੱਗੇ।